ਅਸੀਂ ਆਪਣੀਆਂ ਪ੍ਰਦੇਸ਼ ਕਾਂਗਰਸ ਦੀਆਂ rallies ਸ਼ੁਰੂ ਕਰ ਰਹੇ ਹਾਂ। ਪਹਿਲੀ ਜਿਹੜੀ ਹੈ 29 ਅਗਸਤ, ਅਸੀਂ ਰੱਖੜ ਪੁੰਨਿਆ ਤੇ ਬਹੁਤ ਵੱਡਾ ਇਤਿਹਾਸਿਕ ਇਕੱਠ ਹੋਏਗਾ। It would be much bigger than the Akalis. ਆਓ ਨਾਲ ਤੁਹਾਨੂੰ ਟੈਸਟ ਕਰਾਈਏ ਕਿ ਸਾਡੀ ਕਿੰਨੀ ਕੁ ਤਾਕਤ ਹੈ ਤੇ ਕਿੰਨੀ ਕੁ ਸਾਡੀ ਪਪੂਲੈਰਿਟੀ। 30 ਤਰੀਕ ਨੂੰ ਡਾਕਟਰ BR Ambedkar ਦਾ ਜਿਹੜਾ ਇੱਕ ਸਾਲਾ ਅਸੀਂ ਮਨਾ ਰਹੇ ਹਾਂ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਪ੍ਰੋਗਰਾਮ ਜਿਹੜਾ, ਉਹਨਾਂ ਦਾ launching programme we are launching from Ludhiana. ਪਹਿਲੀ ਤਰੀਕ ਨੂੰ ਪ੍ਰਦੇਸ਼ ਕਾਂਗਰਸ ਵੱਲੋਂ ਸੰਗਰੂਰ ਦੀ ਦਾਣਾ ਮੰਡੀ ਵੱਡਾ ਇਕੱਠ ਅਸੀਂ ਕਰਨ ਨੂੰ ਜਾ ਰਹੇ ਹਾਂ। 5 ਤਰੀਕ ਨੂੰ ਗੁਰਦਾਸਪੁਰ, ਤੇ ਸਾਰਿਆਂ ਨੂੰ ਖੁੱਲ੍ਹਾ ਸੱਦਾ ਕਿ ਕਿਰਪਾ ਕਰਕੇ ਆਓ, ਜ਼ਰੂਰ ਆਓ, ਵੇਖੋ ਐਤਕੀ ਵਿਖਾਈਏ ਉੱਥੇ ਜਲਵਾ ਤੁਹਾਨੂੰ ਕਿ ਬੰਦੇ ਕਿੰਨੇ ਇਕੱਠੇ ਹੁੰਦੇ। 9 ਤਰੀਕ ਨੂੰ ਬਾਘਾ ਪੁਰਾਣਾ, 18 ਤਰੀਕ ਨੂੰ ਖਡੂਰ ਸਾਹਿਬ ਦੀ ਜਿਹੜੀ ਗੁਰਤਾ ਗੱਦੀ ਦਾ ਵੱਡਾ ਇਕੱਠ ਇਤਿਹਾਸਕ। ਇਹ ਅਸੀਂ ਚੈਲੰਜ ਸਾਹਿਬ ਪ੍ਰਕਾਸ਼ ਸਿੰਘ ਨੂੰ ਕਰ ਰਹੇ ਹਾਂ। ਸਾਡਾ ਮੁਕਾਬਲਾ ਅਕਾਲੀਆਂ ਨਾਲ ਹੈ। ਆਓ ਉੱਥੇ ਮੈਦਾਨ ਦੇ ਵਿੱਚ ਆ ਕੇ ਵੇਖੀਏ ਕਿ ਬੰਦੇ ਕਿੰਨੇ ਕਿੰਨੇ ਇਕੱਠੇ ਹੁੰਦੇ ਨੇ। 26 ਤਰੀਕ ਦੀ ਰੈਲੀ ਜਿਹੜੀ ਪਟਿਆਲੇ, 29 ਤਰੀਕ ਦਾ ਛਪਾਰ ਦਾ ਮੇਲਾ, ਤੇ 2 ਤਰੀਕ ਤੋਂ ਤੁਹਾਡੇ ਭਤੀਜੇ ਦੀ ਪੈਦਲ ਯਾਤਰਾ ਸ਼ੁਰੂ 6 ਮਹੀਨਿਆਂ ਵਾਸਤੇ ਲਗਾਤਾਰ, ਅਕਤੂਬਰ, ਨਵੰਬਰ, ਦਸੰਬਰ ਤੋਂ ਲੈ ਕੇ ਮਾਰਚ ਤੱਕ 6 ਪੜਾਵਾਂ ਦੇ ਵਿੱਚ 1000 ਕਿਲੋਮੀਟਰ ਪਦ ਯਾਤਰਾ, ਜਿਹਦਾ ਮਕਸਦ ਪੰਜਾਬ ਨੂੰ ਬਾਦਲ ਮੁਕਤ ਕਰਨਾ ਹੋਏਗਾ। ਸਾਡਾ ਮਕਸਦ ਹੈ ਬਾਦਲ ਮੁਕਤ ਕਰਨਾ, ਕੋਈ ਹੋਰ ਮੁਕਤ ਕਰਨਾ ਨਹੀਂ, ਬਾਦਲ ਮੁਕਤ ਕਰਨ ਦਾ ਸਾਡਾ ਪ੍ਰੋਗਰਾਮ।